ਇੱਕ ਮਿੰਟ ਕਿਰਪਾ ਮੇਰੇ ਇੱਕ ਮਿੰਟ ਇੱਕ ਮਿੰਟ ਸਾਰੇ ਸ਼ੁਰੂ ਕਰਦਾ ਇੱਕ ਮਿੰਟ ਇੱਕ ਮਿੰਟ ਸਰ ਕੱਟਣੀ ਸ਼ੁਰੂ ਕਰ ਲਓ ਇੱਕ ਵਾਰੀ ਬੜੀ ਪ੍ਰਮਾਤਮਾ ਦੀ ਕਿਰਪਾ ਆ ਸ਼੍ਰੋਮਣੀ ਅਕਾਲੀ ਦਲ ਨੇ ਇਹ ਸਭ ਦਿਨ ਪਹਿਲਾਂ ਹੀ ਮੈਂ ਸਮਝਦਾ ਕਿ ਵਰਕਰ ਲੋਕ ਇੱਕ ਆਮ ਪਿੰਡ ਤੇ ਰਹਿਣ ਵਾਲੇ ਕਿੱਡਾ ਵੱਡਾ ਮਾਨਸਿਕਤਾ ਦੇ ਆ ਇੱਡੀ ਵੱਡੀ ਜਥੇਬੰਦੀ ਦੀ ਇਹ ਸੰਚੇਦਨ ਨਿਕਲਦੇ ਨੇ ਲੋਕ ਇਹਨੂੰ ਤੁਸੀਂ ਦੇਖ ਲਿਓ ਵੀ 6-7 ਦਿਨਾਂ ਜਿਹੜੀ ਮੇਰੀ ਕਪੇ ਨਾਲ ਲੋਕ ਲਹਿਰ ਬਣ ਗਈ ਜੀ ਇੰਨਾ ਪਿਆਰ ਸੁਖਨੂਰ ਤਾਂ ਮੇਰੇ ਚਰਨਾਂ ਤੇ ਖੜੀ ਹਿੱਤ ਜਦੋਂ ਮੈਂ ਬਚਪਨ ਤੋਂ ਆਉਂਦਾ ਰਿਹਾ ਮੇਰਾ ਕੋਈ ਪਿੰਡ ਇਹ ਜਾਨੂ ਕਿਤੇ ਮੈਂ ਡੋਰ ਤੋਂ ਡੋਰ ਕਾਪਤ ਸਾਰ ਦੇ ਟਾਈਮ ਤੇ ਬੋਟਾ ਨਹੀਂ ਬਣਿਆ ਮੈਂ ਤੇ ਸਰਪੰਚ ਰਹਾ ਸਾਡਾ ਬਲੌਕ ਰਾਜ ਹੈ ਨਾ ਸੀ ਡੀਸੀ ਪਟਿਆਲਾ ਸੀਗਾ ਸੋ ਮੇਰੇ ਤਾਂ ਹਰ ਪਰਿਵਾਰ ਨਾਲ ਹਰ ਘਰ ਤਾਂ ਗੱਲ ਇਸ ਤੇ ਹੈ ਮਤਲਬ ਜਿਸੇ ਗੱਲ ਦੀ ਬਹੁਤ ਵੱਡੀ ਖੁਸ਼ੀ ਆ ਕਿ ਕਪਵਾਤੀ ਭਰਾ ਨੂੰ ਟਿਕਟ ਮਿਲਿਆ ਤੁਹਾਨੂੰ ਮਾਫੀ ਦੀ ਕਿਰਪਾ ਹੈ ਵਨ ਸਾਈਡਡ ਹੋਊਗਾ ਬਾਕੀ ਜਿਹੜੇ ਦੋਨੇ ਕੈਂਡੀਡੇਟ ਆ ਇਹ ਸਵਾਰ ਜਿਹੜਾ ਕੈਂਡੀਡੇਟਾਂ ਦਾ ਕਿਰਦਾਰ ਔਰ ਪਾਰਟੀ ਦਾ ਕਿਰਦਾਰ ਦੇਖ ਕੇ ਲੋਕਾਂ ਨੇ ਵੋਟ ਦਿੱਤੀ ਜੇ ਕੈਂਡੀਡੇਟ ਦਾ ਕਿਰਦਾਰ ਦੇਖ ਲਈਏ ਬਾਰਾਨੀ ਪ੍ਰਨੀਤ कौर ਚਾਰ ਵਾਰੀ ਐਮਪੀ ਕਾਂਗਰਸ ਦੇ ਰਹੇ ਕਾਰਗੁਜ਼ਾਰੀ ਕੀ ਰੋ ਆ ਅੱਜ ਵੀ ਕਾਂਗਰਸ ਦੇ ਅੰਦਰ ਵੋਟਾਂ ਭਾਜਪਾ ਵਾਸਤੇ ਮੰਗ ਰਹੇ ਫਿਰ ਜਿਹੜੇ ਗਾਂਧੀ ਜੀ ਆ ਪੈਣਾ ਅਕਤੂਬਰੇ ਫਿਰ ਆਜ਼ਾਦ ਖੜੇ ਹੋਏ ਫਿਰ ਕਾਂਗਰਸ ਚ ਵੜ ਗਏ ਪਹਿਲਾ ਕਾਂਗਰਸ ਨੂੰ ਗਾਲਾ ਕੱਢਦੇ ਤੇ ਹੁਣ ਕਾਂਗਰਸ ਨੂੰ ਪਿਆਰ ਕਰਨ ਲੱਗੇ ਆਮ ਆਦਮੀ ਪਾਰਟੀ ਵਾਲੇ ਜਦੋਂ ਚੰਡੀਗੜ੍ਹ ਚ ਭਗਵੰਤ ਮਾਨ ਜੀ ਕਹਿੰਦੇ ਆ ਵੀ ਕਾਂਗਰਸ ਬਹੁਤ ਵਧੀਆ ਪਾਰਟੀ ਹੈ ਇਸ ਤੋਂ ਤਾਂ ਚੰਗੀ ਪਾਰਟੀ ਪੂਰੇ ਇੰਡੀਆ ਚ ਕੋਈ ਹੋ ਹੀ ਨਹੀਂ ਸਕਦੀ ਜਦੋਂ ਪੰਜਾਬ ਚ ਵੜਦੇ ਆ ਫਿਰ ਕਹਿੰਦੇ ਆ ਕਾਂਗਰਸ ਭਿਸ਼ਟਾਚਾਰੀ ਆ ਕਾਂਗਰਸ ਬਹੁਤ ਮਾੜੀ પાર્ટી ਹੈ ਸੋ ਜਿਹੜੇ ਮੇਰੇ ਮੁਕਾਬਲੇ ਚ ਸਾਰੇ ਹੀ ਲੜ ਰਹੇ ਆ ਡੋਗਲੇ ਬੰਦੇ ਆ ਕੋਈ ਵੀ ਉਹਨਾਂ ਦਾ ਕਰੈਕਟਰ ਨਹੀਂ ਹੈਗਾ ਕੋਈ ਕਾਰਗੁਜ਼ਾਰੀ ਸਰਵਜਨ ਸਰਕਾਰ ਵਾਲੇ ਕੀ ਕਹੋਗੇ ਜੀ ਆਮ ਆਦਮੀ ਕਾਂਗਰਸ ਦਾ ਬੇੜਾ ਬੈਠੇ ਪਏ ਪਰ 1 ਲੱਖ ਕਰੋੜ ਰੁਪਏ ਦਾ ਕਰਜ਼ਾ ਚੜ ਗਿਆ ਹੈ 750 ਕਰੋੜ ਰੁਪਏ ਐਡਵਰਟਾਈਜ਼ਮੈਂਟ ਵਰਕ ਕਰ ਰਹੇ 25% ਮੁਲਾਜ਼ਮਾਂ ਨੂੰ ਅਜੇ ਤੱਕ ਤਨਖਾਹ ਨਹੀਂ ਮਿਲੀ ਹੈ ਮੁਲਾਜ਼ਮਾਂ ਦਾ ਡੀਏ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਪੰਜਾਬ ਦੀ ਜਿਹੜੀ ਤਨਖਾਹ ਸੈਂਟਰਲ ਗਵਰਨਮੈਂਟ ਤੋਂ ਅਬਵ ਹੁੰਦੀ ਸੀ ਸੋਦਾ ਹੀ ਰਹੀਆਂ ਮਤਲਬ ਬਾਦ ਸਾਹਿਬ ਜਿੰਨੇ ਪੇ ਕਮਿਸ਼ਨ ਬਾਦ ਸਾਹਿਬ ਨੇ ਲਾਗੂ ਕਰੇ ਅੱਜ ਹਾਲਾਤ ਤੁਸੀਂ ਦੇਖੋ ਪੰਜਾਬ ਦੇ ਮੁਲਾਜ਼ਮਾਂ ਨੂੰ 50% ਡੀਏ ਮਿਲ ਰਿਹਾ ਤੇ ਕੇਂਦਰ ਦੇ ਮੁਲਾਜ਼ਮਾਂ ਨੂੰ 50% ਮਿਲ ਰਿਹਾ ਮਤਲਬ ਪੰਜਾਬ ਦੇ ਮੁਲਾਜ਼ਮਾਂ ਦੀ ਤਨਖਾਹ ਕੇਂਦਰ ਦੇ ਮੁਲਾਜ਼ਮਾਂ ਦੀ ਤਨਖਾਹ ਨਾਲੋਂ ਵੀ 10 15000 ਰੁਪਏ ਪ੍ਰਤੀ ਮੁਲਾਜ਼ਮ ਘੱਟ ਹੈ। ਸੋ ਇਹਨਾਂ ਨੂੰ ਹੈਰਾਨ ਵਾਸਤੇ ਤਾਂ ਮੁਲਾਜ਼ਮੀ ਬਹੁਤ ਬਾਕੀ ਕਾਂਗਰਸ ਨੂੰ ਕਾਂਗਰਸ ਕਰਾ ਰਹੀ ਹੈ। ਤੁਸੀਂ ਦੇਖੋ ਨਾ ਆਮ ਆਦਮੀ ਪਾਰਟੀ ਨੂੰ ਦੂਸਰਾ ਬੰਦਾ ਚੱਕ ਕੇ ਉਹਨਾਂ ਦੇ ਸਿਰ ਤੇ ਬਿਠਾ ਦਿਆ ਨੌ ਦੇ ਨੌ ਹਲਕਾ ਇੰਚਾਰਜ। ਕੱਲ ਤੁਹਾਡੇ ਸਾਹਮਣੇ ਗੱਲ ਦੀ ਜੁਗਾਲਾਂ ਘੜ ਰਹੇ ਤੇ ਕਹਿ ਰਹੇ ਇਹਨਾਂ ਨੇ ਦਾਦਾ ਸੌਵੀ ਹੈ ਤੇ ਇਹਨੂੰ ਬਹੁਤ ਮਾਰਾ ਕਿ ਉਹ ਹੀ ਕਹਿੰਦੇ ਕਿ ਸਾਰੇ ਉਹ ਸੋ ਮਤਲਬ ਕਾਂਗਰਸ ਨੂੰ ਕਾਜ ਸਰਕਾਰੀ ਆ ਬੀਜੇਪੀ ਨੂੰ ਬੀਜੇਪੀ ਹਰਾ ਰਹੀ ਆ ਮੈਨੂੰ ਮੇਰਾ ਕਿਰਦਾਰ ਔਰ ਮੇਰੀ ਕਾਰਗਿਰੀ ਦੇ ਦਰਾਂ ਤੇ ਲੋਕ ਮੈਨੂੰ ਵੋਟਾਂ ਫਰਾਗੇ ਜਰੂਰ ਸੇਵਾਦਾਰ ਦੋ ਦਿਨ ਪਹਿਲਾਂ ਤੁਸੀਂ ਨਸ਼ੇ ਦਾ ਮੁੱਦਾ ਚੱਕਿਆ ਸੀ 11 ਮਸਕਾ ਲੀਕ ਹੋ ਗਈ ਕਹੋਗੇ ਕੱਲ੍ਹ ਤੁਸੀਂ ਦੇਖੋ ਕਿ ਇਹੀ ਨਾਮਾਂ ਦੀ ਫਾਟੀ ਆ ਜਿਹੜੀ ਕਹਿੰਦੀ ਤੇ ਦੋ ਹੱਕਿਆਂ ਚ ਨਸ਼ੇ ਖਤਮ ਕਰਦਾ ਕਿੰਨੀ ਸੋਸ਼ਲ ਮੀਡੀਆ ਤੇ ਪਿੰਡ ਦੇ ਲੋਕਾਂ ਨੇ ਨਸ਼ੇ ਸਮੇਤ ਫੜ ਕੇ ਇਹਨਾਂ ਦਾ ਵਰਕਰ ਕੁੱਟ ਕੇ ਥਾਣੇ ਚ ਦਿਆ ਹੈਗਾ ਫਿਰ ਪੂਰੀ ਆਮ ਆਪ ਪਾਦਵੀ ਪਾਰਟੀ ਨੇ ਤੁਸੀਂ ਹੱਥ ਤੇ ਦੇਖ ਲਿਓ ਕਿੰਨੀਆਂ ਕੁੜੀਆਂ ਫੜੀ ਗਈਆਂ ਜਿੰਨਾ ਨਸ਼ਾ ਫੜਿਆ ਗਿਆ ਪਤਾ ਕਿੰਨਾ ਪਾਇਆ 3 ਗ੍ਰਾਮ ਪਾਇਆ ਤਾਂ ਕਿ ਕੱਲ ਨੂੰ ਕਹਿ ਦਾਂਗੇ ਵੀ ਇਹ ਤਾਂ ਖਾਂਦਾਤਾ ਜੀ ਇਹਦੀ ਜ਼ਮਾਨਤ ਹੋ ਉਸ ਤੋਂ ਇਨੀ ਆਪ ਨਸ਼ੇ ਵਕਵਾ ਰਹੇ ਆ ਸਾਰੇ ਹਲਕੇ ਜਿਹੜੇ ਕਹਿੰਦੇ ਨੇ ਨਸ਼ਿਆਂ ਤੋਂ ਬਚੋ ਸ਼ਰਮਨ ਜੀ ਅੱਜ ਕਿੰਨੀਆਂ ਕੋ ਮੀਟਿੰਗਾਂ ਕਰਨੀ ਅੱਜ ਦਿਹਾੜੀ ਚ ਤੁਹਾਨੂੰ ਸਭ ਬੰਦ ਕਰਾਇਆ ਹਾਂਜੀ ਉਸ ਪੁਸ਼ਟੀ ਹੋਈ ਕੌਣ ਕੀ ਬੰਦਾ ਹੈ ਸਾਡੇ ਪਾਰਟੀ ਦਾ ਬਾਜੀ ਸੋਸ਼ਲ ਮੀਡੀਆ ਤੇ ਚਲੇ ਆਉਂਦੇ ਸਰਟੀਫਿਕੇਟ ਚਲੇ ਆ ਸਭ ਕੁਝ ਚਲੇ ਹੁਣ ਕਹਿ ਰਹੇ ਜੀ ਕੋਈ ਹੋਰ ਸੰਜੂ ਆ ਇਹ ਸੰਜੂ ਨਹੀਂ ਆ ਕਾ ਉਹਦਾ ਫੋਟੋ ਆ ਐਮਐਲਏ ਸਾਹਮਣੇ ਨਾਲ ਖੜਿਆ ਹੋ ਰੇ ਪ੍ਰੋਗਰਾਮ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸਭ ਨੂੰ ਪਤਾ ਆਏਗਾ ਸ਼ਰਮਾ ਜੀ ਅੱਜ ਕਾਰਕੋਨਾ ਸਾਰੇ ਮੀਡੀਆ ਦੇ ਅੰਦਰ ਸ਼ਰਮਾ ਜੀ ਅੱਜ ਕਿੰਨੀਆਂ ਕੋ ਮੀਟਿੰਗਾਂ ਦਾ ਕਰਨੀ ਹੈਗੀ ਦਾ ਕਿੱਥੇ ਕਿੱਥੇ ਬਾਜੀ ਰਾਤ ਨੂੰ 11 ਵਜੇ ਤੱਕ ਛੱਡੀ ਹੋ ਜਾਣਾ ਅੱਜ ਕਿੱਥੇ ਕਿੱਥੇ ਹੈਗੇ ਨੇ ਲੀਡਰ ਆ ਪੜਿਆ ਤੇ ਕੰਮ ਕਰਨ ਸਾਰੇ ਬੱਠੇ ਆ ਹਾਂਜੀ ਹਾਂਜੀ ਕਰੀ ਲਿਆ ਜੀ ਜਾਂਦੇ ਨੇ ਕਰਦੇ ਸਾਬ ਕਿ ਨਾ ਕਿ ਆਪਾਂ ਇਕੱਠੇ ਲੈਵ ਤੇ ਰਹਿੰਦੇ ਨੇ ਬੱਸ ਜੈਨੇ ਦਾ ਜੁੱਪੀਰ ਨਹੀਂ ਹੁੰਦੀ ਜੀ ਅਸੀਂ ਕਿਹਾ ਹੋਗਾ ਹਾਂ ਸਮਝਾ ਹਾਂ ਹੱਸੀ ਗਏ ਹੋਰ ਠੀਕ ਆ ਗਿਆ ਹਾਂ